ਤੁਸੀਂ ਨਗਰ ਕਾਉਂਸਲ ਦਾ ਚਾਰਜ ਸੰਭਾਲਿਆ ਹੈ ਜੀ ਕੀ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੁਸੀਂ ਅੱਜ ਮੈਂ ਚਾਰਜ ਸੰਭਾਲਿਆ ਤੁਸੀਂ ਇਸ ਪ੍ਰੋਕ੍ਰੀਜਰਨ ਤੇ ਇੱਥੇ ਪਹੁੰਚੇ ਹੋ ਤੇ ਚਾਰਜ ਸੰਭਾਲਨ ਲੱਗਿਆ ਕਈ ਚਾਰਜ ਸੰਭਾਲਨ ਲੱਗਿਆ ਕਈ ਜੋ ਸਮੱਸਿਆਵਾਂ ਹੈਗੀਆਂ ਨੇ ਉਹਨਾਂ ਨੂੰ ਦੂਰ ਕਰਨਾ ਹੱਲ ਕਰਨਾ ਸਾਡੀ ਪ੍ਰਾਇੋਰਟੀ ਰਹੇਗਾ ਜਿਹਦੇ ਚੋਂ ਜਿਵੇਂ ਇੱਕ ਸੀਵਰੇਜ ਵਗੈਰਾ ਦੀ ਪ੍ਰੋਬਲਮ ਹੈ ਇੱਕ ਵਾਟਰ ਲੌਕਿੰਗ ਦੀ ਪ੍ਰੋਬਲਮ ਹੈ ਕੁਝ ਥੋੜਾ ਟ੍ਰੈਫਿਕ ਕਾਓਸ ਦੀ ਪ੍ਰੋਬਲਮ ਹੈ ਇਸ ਦੇ ਰਿਗਾਰਡਿੰਗ ਸਾਡਾ ਖਾਸ ਧਿਆਨ ਰਹੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਓਵਰਆਲ ਡਵੈਲਪਮੈਂਟ ਸ਼ਹਿਰ ਦੇ ਵਾਸਤੇ ਕੰਮ ਕਰਾਂਗੇ ਸਾਰੇ ਰਲ ਕੇ ਤੇ ਇਹਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਰਹੇਗੀ ਤੇ ਰਲ ਮਿਲ ਕੇ ਆਪਾਂ ਐਜ਼ ਅ ਟੀਮ ਕੰਮ ਕਰਾਂਗੇ ਤੇ ਮੈਂ ਆਸ਼ਵਾਸ ਕਰਦਾ ਵੀ ਮੈਂ ਤੁਹਾਡੇ ਚਾਹਤ ਤੇ ਔਰ ਸ਼ਹਿਰ ਦੇ ਵਾਸੀਆਂ ਦੇ ਚਾਹਤਾ ਦੇ ਉੱਤੇ ਪੂਰਾ ਉਤਰਾਂਗਾ ਤੇ ਆਪਾਂ ਰਲ ਕੇ ਇਸ ਸ਼ਹਿਰ ਨੂੰ ਅੱਗੇ ਲੈ ਕੇ ਜਾਵਾਂਗੇ। ਬਾਈ ਨੂੰ ਦੇਖਦੇ ਹੋਏ ਪਬਲਿਕ ਨੂੰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਸਫਾਈ ਦੇ ਰਿਗਾਰਡਿੰਗ ਦੇਖੋ ਬੜੇ ਬੜੀ ਜ਼ੋਰ ਬੜਾ ਜ਼ੋਰ ਲੱਗਿਆ ਹੋਇਆ ਹੈ ਸਾਡਾ ਇਸ ਤੇ ਰਿਗਾਰਡਿੰਗ ਵੀਕਸਾ ਗਿੱਲਾ ਕੂੜਾ ਸੁੱਕਾ ਕੂੜਾ ਆਪਣੇ ਘਰ 'ਚ ਅਲੱਗ-ਅਲੱਗ ਰੱਖਣਾ ਹੈ ਉਸ ਚੀਜ਼ ਬਾਰੇ ਆਪਾਂ ਗੱਲ ਜ਼ਰੂਰ ਤੋਰਨੀ ਹੈ ਸ਼ਹਿਰ ਦੇ ਵਿੱਚ ਦੂਜਾ ਹੈ ਵੀ ਕੂੜਾ ਸੜਕਾਂ ਤੇ ਨਾ ਸੁੱਟਿਆ ਜਾਵੇ ਜੋ ਨਗਰ ਕਾਉਂਸਲ ਦੀਆਂ ਵਹੀਕਲਜ਼ ਜਾਂ ਰੇੜੀਆਂ ਕਲੈਕਸ਼ਨ ਲਈ ਜਾ ਰਹੀਆਂ ਹਨ ਉਹਨਾਂ ਨੂੰ ਹੀ ਦਿੱਤਾ ਜਾਵੇ ਇਹ ਦੋ ਮੁੱਦਿਆਂ ਦੇ ਉੱਤੇ ਸਾਡਾ ਬੜਾ ਜ਼ੋਰ ਰਹੇਗਾ ਤੇ ਅਸੀਂ ਆਸ ਕਰਾਂਗੇ ਕਿ ਲੋਕਾਂ ਤੱਕ ਸਾਡਾ ਮੈਸੇਜ ਤੁਸੀਂ ਤੁਹਾਡੇ ਰਾਹੀਂ ਪਹੁੰਚ ਸਕੇ